ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ 5994 ਜਿਹੜੀ ਜੁਆਇਨਿੰਗ ਕੀਤੀ ਗਈ, ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਸਟੇਸ਼ਨ ਦਿੱਤੇ ਗਏ, ਪਰ ਇੱਕ ਜਿਹੜੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਦੋਸਤੋ, ਕਿਤੇ ਨਾ ਕਿਤੇ ਨਿਰਾਸ਼ਾਜਨਕ ਵੀ ਹੈ ਤੇ ਕਈਆਂ ਵਾਸਤੇ ਇਹ ਖੁਸ਼ਖਬਰੀ ਹੈ ਜਿਹੜੇ ਵੇਟਿੰਗ ਲਿਸਟ ਦਾ ਇੰਤਜ਼ਾਰ ਕਰਦੇ ਆ ਜਾਂ ਜਿਹੜੇ ਕੈਂਡੀਡੇਟਸ ਦੇ ਨਾਮ ਨਹੀਂ ਆਏ, ਕਿਉਂਕਿ ਤਕਰੀਬਨ 147 ਕੈਂਡੀਡੇਟਸ ਅਜਿਹੇ ਹੈ ਜਿਨ੍ਹਾਂ ਨੇ ਜੁਆਇਨ ਹੀ ਨਹੀਂ ਕੀਤਾ। ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਦੋਸਤੋ, ਸਾਂਝਾ ਕਰਦੇ ਜਿਸ ਤਰ੍ਹਾਂ ਕਿ ਤੁਸੀਂ 5994 ਭਰਤੀ ਦੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਹੇਠ ਲਿਖੇ ਉਮੀਦਵਾਰਾਂ ਦੀ ਨਿਯੁਕਤੀ ਉਹਨਾਂ ਦੇ ਨਾਵਾਂ ਸਾਹਮਣੇ ਦਰਸਾਏ ਸਕੂਲਾਂ ਵਿੱਚ ਬਤੌਰ ਈਟੀਟੀ ਅਧਿਆਪਕ ਵਜੋਂ ਕੀਤੀ ਗਈ ਸੀ। ਇਹਨਾਂ ਨੂੰ ਸਿਲੈਕਸ਼ਨ ਉਪਰੰਤ ਤੈਨਾਤੀ ਵਾਲੇ ਸਥਾਨ ਤੇ ਹਾਜ਼ਰ ਹੋਣ ਲਈ ਨਿਯੁਕਤੀ ਪੱਤਰ ਲੜੀ ਨੰਬਰ 19 ਅਨੁਸਾਰ 15 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ, ਜੋ ਕਿ ਹੁਣ ਖਤਮ ਹੋ ਚੁੱਕਾ ਹੈ। ਪਰੰਤੂ ਇਹਨਾਂ ਵੱਲੋਂ ਇਸ ਨਿਯੁਕਤੀ ਪੱਤਰ ਦੇ ਸੰਬੰਧ ਵਿੱਚ ਨਾ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਤੇ ਨਾ ਹੀ ਦਫ਼ਤਰ ਨਾਲ ਕਿਸੇ ਪ੍ਰਕਾਰ ਦੀ ਕੋਈ ਪੱਤਰ ਵਿਵਹਾਰ ਕੀਤਾ ਗਿਆ। ਸੋ ਜਿਨ੍ਹਾਂ ਦੇ ਵੇਰਵੇ ਹੇਠ ਲਿਖੇ ਅਨੁਸਾਰ ਹੈ। ਸੋ ਦੋਸਤੋ, ਜਲਦੀ ਹੀ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ 147 ਕੈਂਡੀਡੇਟਸ ਦਾ ਜਿਹੜਾ ਕਲੇਮ ਆ ਉਹ ਰੱਦ ਕਰ ਦਿੱਤਾ ਜਾਊਗਾ, ਕਿਉਂਕਿ ਤੁਸੀਂ ਇਹ ਹੁਸ਼ਿਆਰਪੁਰ ਦਾ ਪਹਿਲਾਂ ਆਪਾਂ ਦੇਖਿਆ ਵੀ ਫਾਜ਼ਿਲਕਾ ਦੇ ਤੇ ਅੰਮ੍ਰਿਤਸਰ ਦਾ ਜਿਹੜਾ ਡਾਟਾ ਉਹ ਨਿਕਲ ਕੇ ਆਇਆ ਸੀ, ਜਿਹਦੇ ਵਿੱਚ ਤਕਰੀਬਨ 150 200 ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹ ਨਾਟ ਜੁਆਇਨਿੰਗ ਵਾਲੇ ਆ। ਸੋ ਇਹਨਾਂ ਨੇ ਜੁਆਇਨ ਨਹੀਂ ਕੀਤਾ, ਪਰ ਹੁਣ ਜਿਹੜੇ ਅਗਲੇ ਕੈਂਡੀਡੇਟਸ ਆ ਉਹਨਾਂ ਵਾਸਤੇ ਇਹ ਜਿਹੜੀ ਖੁਸ਼ਖਬਰੀ ਵਾਲੀ ਗੱਲ ਹੈ, ਉਹਨਾਂ ਨੂੰ ਜਿਹੜਾ ਹੈਗਾ ਹੌਸਲਾ ਰੱਖਣਾ ਚਾਹੀਦਾ। ਬਹੁਤ ਸਾਰੇ ਮੈਸੇਜ ਆਉਂਦੇ ਸੀ ਕਿ ਸਰ ਸਾਡੀ ਜੁਆਇਨਿੰਗ ਦਾ ਕੀ ਹੋਊਗਾ, ਠੀਕ ਹੈ ਜੀ। ਸੋ ਇਸ ਦੇ ਸੰਬੰਧ ਦੇ ਵਿੱਚ ਹੀ ਹੈ ਵੀ ਉਹਨਾਂ ਨੂੰ ਹੁਣ ਜਿਹੜੀ ਜਲਦੀ ਹੋਈ ਉਹਨਾਂ ਦੀ ਵੇਟ ਹੈ ਉਹ ਖਤਮ ਹੋ ਜਾਊਗੀ ਤੇ ਨਵੀਂ ਲਿਸਟ ਹੈ ਜਿਹੜੀ ਉਹ ਆਉਣਗੀਆਂ, ਜਿਹਦੇ ਵਿੱਚ ਜਿਹੜੇ ਕੈਂਡੀਡੇਟਸ ਵੇਟਿੰਗ ਦੇ ਵਿੱਚ ਨੇ ਜਾਂ ਇਹਨਾਂ ਦੇ ਨੰਬਰ ਘੱਟ ਸੀ, ਮੈਰਿਟ ਦੇ ਵਿੱਚ ਨਹੀਂ ਆਏ, ਠੀਕ ਹੈ ਜੀ। ਸੋ ਉਹ ਜਲਦੀ ਹੀ ਹੁਣ ਉਹ ਵੀ ਆਪਣੇ ਜਿਹੜੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ। ਸੋ ਦੋਸਤੋ, ਜਿਸ ਤਰ੍ਹਾਂ ਕਿ ਸਾਰੇ ਉਮੀਦਵਾਰ ਇਹ ਸਿਲੈਕਸ਼ਨ ਵਾਈਜ਼ ਦਿੱਤੇ ਆ, ਸਾਰੇ ਕੈਟਾਗਰੀ ਵਾਈਜ਼ ਹੈ, ਠੀਕ ਹੈ ਜੀ। ਨਾਮ ਆਪਾਂ ਦੇਖ ਲੈਂਦੇ ਹਾਂ, ਤਕਰੀਬਨ 147 ਕੈਂਡੀਡੇਟਸ ਨੇ ਦੋਸਤੋ, ਠੀਕ ਹੈ ਜੀ, ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ। ਸੋ ਜਿਹੜੇ ਮੇਰੇ ਭੈਣ ਭਰਾ 5994 ਦੇ ਵਿੱਚ ਵੇਟ ਕਰ ਰਹੇ ਸੀਗੇ, ਉਹਨਾਂ ਲਈ ਜਿਹੜੀ ਇਹ ਖੁਸ਼ਖਬਰੀ ਵਾਲੀ ਗੱਲ ਹੈ। ਸੋ ਇਸ ਲਈ ਨਿਯੁਕਤੀ ਪੱਤਰ ਨੰਬਰ ਦਰਜਾ ਦੇ ਪਾਲਣਾ ਅਨੁਸਾਰ ਆਪ ਜੀ ਉਪਰੋਕਤ ਈਟੀਟੀ ਕੈਡਰ 5994 ਅਸਾਮੀ ਵਿਰੁੱਧ ਬਤੌਰ ਈਟੀਟੀ ਅਧਿਆਪਕ ਨਿਯੁਕਤੀ ਪੱਤਰ ਦਾ ਜਿਹੜੀ ਪਾਤਰਤਾ ਉਹ ਰੱਦ ਕੀਤੀ ਜਾਂਦੀ ਦੋਸਤੋ, ਠੀਕ ਹੈ। ਅਖੀਰ ਦੇ ਵਿੱਚ ਆਪਾਂ ਦੇਖਿਆ ਵੀ ਇਹਨਾਂ ਦੀ ਜਿਹੜਾ ਕਲੇਮ ਹੈ 5994 ਨਿਯੁਕਤੀ ਪੱਤਰੀ ਉਹ ਰੱਦ ਕੀਤਾ ਜਾਂਦਾ। ਹੁਣ ਇਹ ਆਪਣਾ ਜਿਹੜਾ ਉਹ 5994 ਵਿੱਚ ਜੁਆਇਨ ਨਹੀਂ ਕਰ ਸਕਦੇ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਨਵੀਂ ਜਿਹੜੀ ਉਹ ਲਿਸਟਾਂ ਆਉਣਗੀਆਂ, ਜਿਹਦੇ ਵਿੱਚ ਮੈਰਿਟ ਬਹੁਤ ਹੇਠਾਂ ਜਾਊਗੀ। ਸੋ ਜਿਹੜੇ ਹੋਰ ਭੈਣ ਭਰਾ ਵੀ ਨੇ, ਠੀਕ ਹੈ ਜੀ, ਤਾਂ ਉਹਨਾਂ ਦਾ ਵੀ ਜਿਹੜਾ ਉਹ ਨੰਬਰ ਆ ਸਕਦਾ, ਠੀਕ ਹੈ ਜੀ। ਉਹ ਕੈਟਾਗਰੀ ਵਾਈਜ਼ ਹੈ, ਜਨਰਲ ਦੀ ਕਿੰਨੀ ਹੈ, EWS ਦੀ ਕਿੰਨੀ ਹੈ ਜਾਂ SCM ਦੀ, SCRO ਦੀ, ਠੀਕ ਹੈ ਜੀ। ਉਸ ਦੇ ਸੰਬੰਧ ਸਾਰੀਆਂ ਹੀ ਜਲਦੀ ਹੀ ਆਪਾਂ ਇੱਕ ਜਿਹੜੀ ਕੱਟ ਲਿਸਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਫਿਲਹਾਲ ਦੀ ਘੜੀ ਉਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਇੱਕ ਥੋੜ੍ਹੀ ਜਿਹੀ ਜਿਵੇਂ ਕਹਦੇ ਵੀ ਹੋਪ ਹੈ ਕਿ ਮੈਰਿਟ ਜਿਹੜੀ ਉਹ ਨੀਚੇ ਜਾਊਗੀ ਤੇ ਨਵੇਂ ਕੈਂਡੀਡੇਟਸ ਨੇ ਉਹਨਾਂ ਨੂੰ ਵਿਭਾਗ ਦੇ ਵਿੱਚ ਆਉਣ ਦਾ ਮੌਕਾ ਮਿਲੂਗਾ।
ਸੋ ਇਹ ਸੀ ਜਾਣਕਾਰੀ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਉਹਨਾਂ 5994 ਨਾਲ ਜ਼ਰੂਰ ਸਾਂਝਾ ਕਰਿਓ ਤਾਂ ਕਿ ਉਹਨਾਂ ਭੈਣ ਭਰਾਵਾਂ ਨੂੰ ਇੱਕ ਉਮੀਦ, ਇਸ ਉਮੀਦ ਦੇ ਬੈਠੇ ਕਿ ਸਾਡਾ ਨੰਬਰ ਕਦੋਂ ਆਊਗਾ। ਸੋ ਜਲਦੀ ਹੀ ਵਿਭਾਗ ਵੱਲੋਂ ਇੱਕ ਜਿਹੜੀ ਉਹ ਲਿਸਟਾਂ ਰੀਕਾਸਟ ਕੀਤੀਆਂ ਜਾਣਗੀਆਂ, ਸੌਰੀ, ਰੀਕਾਸਟ ਨਹੀਂ, ਜਿਹੜੀਆਂ ਨਵੀਆਂ ਲਿਸਟਾਂ ਜਾਰੀ ਕੀਤੀਆਂ ਜਾਣਗੀਆਂ, ਕਿਉਂਕਿ ਫਿਲਹਾਲ ਬਦਲੀਆਂ ਦਾ ਜਿਹੜਾ ਉਹ ਸਿਸਟਮ ਚੱਲ ਰਿਹਾ। ਸੋ ਉਸ ਤੋਂ ਬਾਅਦ ਹੀ ਜਿਹੜਾ ਜੁਲਾਈ ਦੇ ਵਿੱਚ ਆਪਾਂ ਨੂੰ ਕੁਝ ਨਵਾਂ ਦੇਖਣ ਨੂੰ ਮਿਲੂਗਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।